ਗੁਰੂ ਨਾਨਕ ਸਾਹਿਬ ਮਹਾਰਾਜ ਇਸ ਸੰਸਾਰ ਤੇ ਵਿਚਾਰ ਲੈ ਕੇ ਆਏ, ਤਕਰਾਰ ਨਹੀਂ ਲੈ ਕੇ ਆਏ। ਗੁਰੂ ਨਾਨਕ ਸਾਹਿਬ ਇਸ ਦੁਨੀਆ ਅੰਦਰ ਵਿਵਾਦ ਨਹੀਂ, ਸੰਵਾਦ ਲੈ ਕੇ ਆਏ। ਸਾਧ ਸੰਗਤ, ਛੋਟੀ ਉਮਰ ਹੈ ਮੇਰੇ ਸੱਚੇ ਸਤਿਗੁਰਾਂ ਦੀ, ਸਰੀਰਕ ਉਮਰ ਸਾਢੇ ਕੁ ਅੱਠ ਨੌ ਸਾਲ ਦੱਸੀ ਹੈ। ਘਰ ਦੇ ਵਿੱਚ ਮਹਿਤਾ ਕਾਲੂ ਪਟਵਾਰੀ ਨੇ ਸਮਾਗਮ ਰਚਾਇਆ ਹੈ। ਅਰਥ ਇਹ ਨਹੀਂ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਪਤਾ ਨਹੀਂ, ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਸਾਰਾ ਪਤਾ ਹੈ। ਤਮਾਮ ਅਮੀਰ ਅਮੀਰ ਲੋਕ ਪਟਵਾਰੀ ਹੋਣ ਦੇ ਨਾਤੇ ਰਿਸ਼ਤੇਦਾਰ ਸਾਰੀ ਬੇਦੀ ਕੋਲ ਆਏ। ਸਾਧ ਸੰਗਤ, ਪੰਡਤ ਹਰਦਿਆਲ ਦਾਸ ਨੂੰ ਬੁਲਾਇਆ ਗਿਆ। ਸਾਧ ਸੰਗਤ, ਬੇਦੀ ਕੋਲ ਅੰਦਰ ਬੁਲਾ ਕੇ ਜਦੋਂ ਪੂਰਾ ਟਾਈਮ ਆ ਗਿਆ ਸਮਾਗਮ ਦਾ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਜਨੇਊ ਪਹਿਨਾਉਣਾ ਹੈ, ਤਾਂ ਆਰਾਮ ਨਾਲ ਸਾਢੇ ਅੱਠ ਨੌ ਸਾਲ ਦੀ ਉਮਰ 'ਚ ਬਚਨ ਕੀਤਾ ਪੰਡਤ ਹਰਦਿਆਲ ਨੂੰ ਕਿ ਪੰਡਤ ਜੀ, ਇਹ ਜਨੇਊ ਪਾਉਣ ਨਾਲ ਕੀ ਫਾਇਦਾ ਹੈ? ਕਹਿਣ ਲੱਗੇ ਕਿ ਇਹ ਜਨੇਊ ਪਾਉਣ ਨਾਲ ਤੁਸੀਂ ਉੱਚੀ ਕੁਲ ਦੇ ਵੱਜੋਗੇ। ਮਹਾਰਾਜ ਕਹਿੰਦੇ, ਇਹ ਨਹੀਂ ਮੈਨੂੰ ਮਨਜ਼ੂਰ, ਜੇ ਮੈਂ ਉੱਚੀ ਕੁਲ ਦਾ ਬਣ ਗਿਆ ਤਾਂ ਮੈਂ ਨਾਲ ਦੀ ਨਾਲ ਕਿਸੇ ਨੂੰ ਨੀਵਾਂ ਸਮਝ ਲਊ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਹੁਣ ਨਗਰ ਕੀਰਤਨ ਰਵਾਨਾ ਹੋਵੇਗਾ ਜੀ।
ਜੇ ਤੁਹਾਡਾ ਇਹ ਜਨੇਊ ਕਿਤੇ ਸਰਬ ਸਾਂਝੀ ਵਾਲਤਾ ਦਾ, ਏਕਤਾ ਦਾ ਉਪਦੇਸ਼ ਦਿੰਦਾ ਹੁੰਦਾ ਤਾਂ ਮੈਂ ਇਹ ਧਾਰਨ ਕਰ ਲੈਣਾ ਸੀ।
ਬੋਲੇ ਸੋ ਨਿਹਾਲ। ਸਾਰੇ ਹੀ ਦੁਕਾਨਦਾਰ ਭਰਾਵਾਂ ਵੱਲੋਂ, ਰਾਹਗੀਰ ਸੰਗਤ ਵੱਲੋਂ ਬੇਅੰਤ ਮਾਇਆ ਗੁਰੂ ਚਰਨਾਂ ਵਿੱਚ ਅਰਦਾਸ ਕਰਵਾਈ ਗਈ ਹੈ।
ਇਹ ਸੱਚ ਦਾ ਉਪਦੇਸ਼ ਸੀ ਭਾਈ। ਜੇ ਸੱਚ ਦੇ ਉਪਦੇਸ਼ ਲੈ ਕੇ ਆਏ ਤਾਂ ਅੱਜ ਗੁਰਬਾਣੀ ਕਹਿੰਦੀ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕਿ ਚਾਰੇ ਮੁਲਕ ਸਲਾਮ ਕਰੇਂਗੇ, ਮੁਸਲਮਾਨ ਵੀ, ਹਿੰਦੂ ਵੀ, ਸਿੱਖ ਵੀ, ਈਸਾਈ ਵੀ।
ਵਾਹਿਗੁਰੂ ਸਭਨਾਂ ਦੇ ਨਾਮ ਆਪ ਜਾਣਦੇ ਹਨ। ਵਾਹਿਗੁਰੂ ਸਭਨਾਂ ਦੇ ਘਰ ਪਰਿਵਾਰਾਂ ਦੇ ਵਿੱਚ।
ਗੁਰੂ ਨਾਨਕ ਸਾਹਿਬ।